ਦਾ ਗੌੜੀ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਦੇ ਅੰਤਰ ਤਾਰੈ ਪੰਜ ਜਨਾਂ ਸਿਓ ਸੰਗ ਨਿਵਾਰੈ ਦਸ ਇੰਦਰੀ ਕਰਿ ਰਾਖੈ ਵਾਸ ਤਾਂ ਕੈ ਆਤਮੈ ਹੋਈ ਪ੍ਰਗਾਸ ਐਸੀ ਦਿੜਿੜਤਾ ਤਾਂ ਕੈ ਹੋਏ ਜਾਂ ਕੋ ਦਇਆ ਮਇਆ ਪ੍ਰਭ ਸੋਏ ਰਹਾਉ ਸਾਜਨ ਦੁਸ਼ਟ ਜਾ ਕੈ ਏਕ ਸਮਾਨੈ ਜੀਤਾ ਬੋਲਣ ਤੇ ਤਾ ਗਿਆਨੈ ਜੀਤਾ ਸੁਨਣਾ ਤੇਤਾ ਨਾਮ ਜੀਤਾ ਪੇਖਣ ਤੇਤਾ ਧਿਆਨ ਸਹਜੇ ਜਾਗਣ ਸਹਜੇ ਸੋਏ ਸਹਜੇ ਹੋਤਾ ਜਾਏ ਸੋ ਹੋਏ ਸਹਜ ਬੈਰਾਗ ਸਹਜੇ ਹੀ ਹੱਸਣਾ ਸਹਜੇ ਚੂਪ ਸਹਜੇ ਹੀ ਜਪਣਾ ਸਹਜੇ ਭੋਜਨ ਸਹਜੇ ਭਾਉ ਸਹਜੇ ਮਿਟਿਓ ਸਗਲ ਦੁਰਾਉ ਸਹਜੇ ਹੋ ਆ ਸਾਧੂ ਸੰਗ ਸਹਿਜ ਮਿਲਿਉ ਪਾਰ ਬ੍ਰਹਮਣ ਸੰਗ ਸਹਿਜੇ ਗ੍ਰਹਿਮ ਸਹਿਜ ਉਦਾਸੀ ਸਹਿਜੇ ਦੁਬਦਾ ਤਨ ਕੀ ਨਾਸੀ ਜਾਂ ਕਹਿ ਸਹਿਜ ਮਨ ਭਇਆ ਅਨੰਦ ਤਾਂ ਕੋ ਭੇਟਿਆ ਪਰਮਾਨੰਦ ਸਹਿਜੇ ਅੰਮ੍ਰਿਤ ਪੀਉ ਨਾਮ ਸਹਿਜੇ ਕੀਨੋ ਜੀ ਕੋ ਦਾਨ ਸਹਿਜ ਕਥਾ ਮਹਿ ਆਤਮ ਰਸਿਆ ਤਾਂ ਕਹਿ ਸੰਗ ਅਬਨਾਸੀ ਵਸਿਆ ਸਹਿਜੇ ਅਸਲ ਅਸਥਰ ਪਾਇਆ ਸਹਿਜੇ ਅਨਹਤ ਸ਼ਬਦ ਵਜਾਇਆ ਸਹਿਜੇ रुण ਚੁਣਕਾਰ ਸੁਹਾਇਆ ਤਾਂ ਕਹਿ ਕਰ ਪਾਰ ਬ੍ਰਹਮ ਸਮਾਇਆ ਸਹਿਜੇ ਜਾ ਕੋ ਪਰਉ ਕਰਮਾ ਸਹਿਜੇ ਗੁਰ ਭੇਟਿਓ ਸੱਚ ਧਰਮਾ ਜਾਂ ਕਹਿ ਸਹਿਜ ਭਇਆ ਸੋ ਜਾਣੈ ਨਾਨਕ ਦਾਸ ਤਾਂ ਕਹਿ ਕੁਰਬਾਨ ਹੈ ਗੋੜੀ ਮਹੱਲਾ ਪੰਜਵਾਂ ਪ੍ਰਥਮੇ ਗਰਭ ਵਾਸਤੇ ਤਰਿਆ ਪੁੱਤਰ ਕਲਤਰ ਕਟੰਬ ਸੰਗ ਜੁਰਿਆ ਭੋਜਨ ਅਨਕ ਪ੍ਰਕਾਰ ਬਹੁ ਕੱਪਰੇ ਸਰ ਪਰ ਗਮਨ ਕਰਹਗੇ ਬੱਪਰੇ ਕਮਨ ਅਸਥਾਨ ਜੋ ਕਬਹ ਨਾ ਤਰੈ ਕਮਨ ਸ਼ਬਦ ਜਿਤ ਦੁਰਮਤ ਹਰੈ ਰਹਾਉ ਇੰਦਰਪੁਰੀ ਮੈਂ ਸਰ ਪਰ ਮਰਨਾ ਬ੍ਰਹਮਪੁਰੀ ਨਿਹ ਚਲ ਨਹੀਂ ਰਹਿਣਾ ਸ਼ਿਵਪੁਰੀ ਕਾ ਹੋਏਗਾ ਕਾਲਾ ਤ੍ਰੈ ਗੁਣ ਮਾਇਆ ਬਿਨਸ ਬਿਤਾਲਾ ਗਿਰ ਤਰ ਧਰਨ ਗਗਨ ਅਰ ਤਾਰੇ ਰਾਵ ਸਸ ਪਵਨ ਪਾਵਕ ਨੀਰਾਰੇ ਦਿਨ ਸਰੈਣ ਬਰਤ ਅਰ ਭੇਦਾ ਸਾਸਤ ਸਿਮਰਤ ਬਿਨ ਸਹਿਗੇ ਬੇਦਾ ਤੀਰਥ ਦੇਵ ਦੇਹਰਾ ਪੋਥੀ ਮਾਲਾ ਤਿਲਕ ਸੋਚ ਪਾਕ ਹੋਤੀ ਧੋਤੀ ਡੰਡੌਤ ਪ੍ਰਸਾਦਨ ਭੋਗਾ ਗਮਨ ਕਰੈ ਗੋ ਸਗਲੋ ਲੋਗਾ ਜਾਤ ਵਰਨ ਤੁਰਕ ਅਰ ਹਿੰਦੂ ਪਾਸੋ ਪੰਖੀ ਅਨਕ ਜੋਨ ਜਿੰਦੂ ਸਗਲ ਪਾਸਾਰ ਦੀਸੈ ਪਾਸਾਰਾ ਬਿਨ ਸਜਾਏ ਕੋ ਸਗਲ ਆਕਾਰਾ ਸਹਿਜ ਸਿਫਤ ਭਗਤ ਤਤ ਗਿਆਨਾ ਸਦਾ ਆਨੰਦ ਨਿਚਲ ਸਚ ਥਾਨਾ ਤਹਾ ਸੰਗਤ ਸਾਧ ਗੁਣ ਰਸੈ ਅਨਪੋ ਨਗਰ ਤਹਾ ਸਦ ਵਸੈ ਤਹਿ ਪਾਉ ਪਰਮਾ ਸੋਗ ਨਾ ਚਿੰਤਾ ਆਵਣ ਜਾਮਣ ਮਿਰਤ ਨਾ ਹੋਤਾ ਤਹਿ ਸਦਾ ਆਨੰਦ ਅਨਹਤ ਆਖਾਰੀ ਭਗਤ ਵਸਹਿ ਕੀਰਤਨ ਆਦਾਰੀ ਪਾਰ ਬ੍ਰਹਮ ਕਾ ਅੰਤ ਨ ਪਾਰ ਕੌਣ ਕਰੈ ਤਾਂ ਕਾ ਵਿਚਾਰ ਕਹੋ ਨਾਨਕ ਜਿਸ ਕਿਰਪਾ ਕਰੈ ਨਿਹਚਲ ਥਾਨ ਸਾਧ ਸੰਗ ਤਰੈ ਗੋੜੀ ਮਹਲਾ ਪੰਜਵਾਂ ਜੋ ਇਸਮਾਰੇ ਸੋਈ ਸੂਰਾ ਜੋ ਇਸਮਾਰੇ ਸੋਈ ਪੂਰਾ ਜੋ ਇਸ ਮਾਰੇ ਤਿਸਹਿ ਵਡਿਆਈ ਜੋ ਇਸ ਮਾਰੇ ਤਿਸਕਾ ਦੁੱਖ ਜਾਈ ਐਸਾ ਕੋਏ ਜੇ ਦੁਬਦਾ ਮਾਰਗ ਆਵੈ ਇਸਹਿ ਮਾਰ ਰਾਜ ਜੋਗ ਕਮਾਵੇ ਰਹਾਉ ਜੋ ਇਸ ਮਾਰੇ ਤਿਸਕੋ ਭਉ ਨਾਹੀ ਜੋ ਇਸ ਮਾਰੇ ਸੋ ਨਾਮ ਸਮਾਹਿ ਜੋ ਇਸ ਮਾਰੇ ਤਿਸਕੀ ਤ੍ਰਿਸ਼ਨਾ 부ਜੈ ਜੋ ਇਸ ਮਾਰੇ ਸੋ ਦਰਗਹ ਸਿਜੈ ਜੋ ਇਸ ਮਾਰੇ ਸੋ ਤਨਵੰਤਾ ਜੋ ਇਸ ਮਾਰੇ ਸੋ ਪਤਵੰਤਾ ਜੋ ਇਸ ਮਾਰੇ ਸੋ ਈ ਜਤੀ ਜੋ ਇਸ ਮਾਰੇ ਤਿਸ ਹੋਵੈ ਗਤੀ ਜੋ ਇਸ ਮਾਰੇ ਤਿਸ ਕਾ ਆਇਆ ਗਨੀ ਜੋ ਇਸ ਮਾਰੇ ਸੋ ਨਿਸ਼ਚਲ ਧਨੀ ਜੋ ਇਸ ਮਾਰੇ ਸੋ ਵਡਭਾਗਾ ਜੋ ਇਸ ਮਾਰੇ ਸੋ ਅਨੰਦਿਨ ਜਾਗਾ ਜੋ ਇਸ ਮਾਰੇ ਸੋ ਜੀਵਨ ਮੁਕਤਾ ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ ਜੋ ਇਸ ਮਾਰੇ ਸੋਈ ਸੁ ਗਿਆਨੀ ਜੋ ਇਸ ਮਾਰੇ ਸੋ ਸਹਿਜ ਧਿਆਨੀ ਇਸ ਮਾਰੀ ਬਿਨ ਥਾਏ ਨਾ ਪਰੈ ਕੋਟ ਕਰਮ ਜਾਪ ਤਪ ਕਰੈ ਇਸ ਮਾਰੀ ਬਿਨ ਜਨਮ ਨਾ ਮਿਟੈ ਇਸ ਮਾਰੀ ਬਿਨ ਜਮਤੇ ਨਹੀਂ ਛੁਟੈ ਇਸ ਮਾਰੀ ਬਿਨ ਗਿਆਨ ਨਾ ਹੋਈ ਇਸ ਮਾਰੀ ਬਿਨ ਝੂਠ ਨਾ ਥੋਈ ਇਸ ਮਾਰੀ ਬਿਨ ਸਭ ਕਿਛ ਮੈਲਾ ਇਸ ਮਾਰੀ ਬਿਨ ਸਭ ਕਿਛ ਜੋਲਾ ਜਾ ਕੋ ਭਏ ਕਿਰਪਾਲ ਕਿਰਪਾ ਨਿਦ ਤਿਸ ਭਈ ਖਲਾਸੀ ਹੋਈ ਸਗਲ ਸਿੱਧ ਗੁਰ ਦੁਬਦਾ ਜਾ ਕੀ ਹੈ ਮਾਰੀ ਕਹੋ ਨਾਨਕ ਸੋ ਬ੍ਰਹਮ ਵਿਚਾਰੀ ਗੌੜੀ ਮਹੱਲਾ ਪੰਜਵਾ ਹਰਿ ਸਿਓ ਜੁਰੈ ਤਾਂ ਸਭ ਕੋ ਮੀਤ ਹਰਿ ਸਿਓ ਜੁਰੈ ਤਾਂ ਨਿਸ਼ਚਲ ਚੀਤ ਹਰਸਿਓ ਜੁਰੈ ਨਾ ਵਿਆਪੈ ਕਾੜਾ ਹਰਸਿਓ ਜੁਰੈ ਤਾਂ ਹੋਏ ਨਿਸਤਾਰਾ ਰੇ ਮਨ ਮੇਰੇ ਤੂੰ ਹਰਸਿਓ ਜੋਰ ਕਾਜ ਤੁਹਾਰੈ ਨਾਹੀ ਹੋਰ ਰਹਾਉ ਵੱਡੇ ਵੱਡੇ ਜੋ ਦੁਨੀਆਦਾਰ ਕਾਹੂ ਕਾਜ ਨਾਹੀ ਗਾਵਾਰ ਹਰਕਾ ਦਾਸ ਨੀਚ ਕੁਲ ਸੁਣੈ ਤਿਸ ਕੈ ਸੰਗ ਖਿਨ ਮਹਿ ਉਧਰੈ ਕੋਟ ਮੱਜਨ ਜਾ ਕੈ ਸੁਣ ਨਾਮ ਕੋਟ ਪੂਜਾ ਜਾ ਕਹਿ ਧਿਆਨ ਕੋਟ ਪੁੰਨ ਸੁਣ ਹਰ ਕੀ ਬਾਣੀ ਕੋਟ ਫਲਾ ਗੁਰ ਤੇ ਵਿਦ ਜਾਣੀ ਮਨ ਆਪਣੇ ਮੈਂ ਫਿਰ ਫਿਰ ਚੇਤਾ ਬਿਨਸ ਜਾਹੇ ਮਾਇਆ ਕੇ ਹੇਤ ਹਰ ਅਬਨਾ ਸੀ ਤੁਮਰੇ ਸੰਗ ਮਨ ਮੇਰੇ ਰਚਿ ਰਾਮ ਕੈ ਰੰਗ ਜਾ ਕਹਿ ਕਾਮ ਉਤਰੈ ਸਭ ਭੂਖ ਜਾ ਕਹਿ ਕਾਮਨਾ ਜੋ ਹੈ ਦੂਤ ਜਾਕੇ ਕਾਮ ਤੇਰਾ ਵੱਡ ਗਮਰ ਜਾਕੇ ਕਾਮ ਹੋਵਹਿ ਤੂੰ ਅਮਰ ਜਾਕੇ ਚਾਕਰ ਕੋ ਨਹੀਂ ਦਾਨ ਜਾਕੇ ਚਾਕਰ ਕੋ ਨਹੀਂ ਬਾਨ ਜਾਕੇ ਦਫਤਰ ਪੁੱਛੈ ਨਾ ਲੇਖਾ ਤਾਂ ਕੀ ਚਾਕਰੀ ਕਰਹੁ ਵਿਸੇਖਾ ਜਾਕੇ ਊਣ ਨਾਹੀ ਕਾਹੂ ਬਾਤ ਏ ਕਹਿ ਆਪ ਅਨੇਕ ਕਹਿ ਭਾਂਤ ਜਾਂ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ ਮਨ ਮੇਰੇ ਕਰਤਾ ਕੀ ਕਾਲ ਨਾ ਕੋ ਚਤਰ ਨਾ ਹੀ ਕੋ ਮੂੜਾ ਨਾ ਕੋ ਹੀਣ ਨਾ ਹੀ ਕੋ ਸੂਰਾ ਜਿਤ ਕੋ ਲਾਇਆ ਤਿਤ ਹੀ ਲਾਗਾ ਸੋ ਸੇਵਕ ਨਾਨਕ ਜਿਸ ਭਾਗਾ ਗੌੜੀ ਮਹੱਲਾ ਪੰਜਵਾਂ ਬਿਨ ਸਿਮਰਨ ਜੈ ਸੇ ਸਰਪ ਆਰ ਜਾਰੀ ਕਿਉ ਜੀਵਹਿ ਸਾਖਤ ਨਾਮ ਵਿਸਾਰੀ ਏਕ ਨਿਮਖ ਜੋ ਸਿਮਰਨ ਮਹਿ ਜੀਆ ਕੋਟ ਦਿਨ ਸਲਾਖ ਸਦਾ ਥਿਰ ਥੀਆ ਰਹਾਉ ਬਿਨ ਸਿਮਰਨ ਧ੍ਰਿਗ ਕਰਮ ਕਰਾਸ ਕਾਗ ਬਤਨ ਵਿਸ਼ਟਾ ਮਹਿਵਾਸ ਬਿਨ ਸਿਮਰਨ ਭਏ ਕੂਕਰ ਕਾਮ ਸਾਕਤ ਬੇਸਵਾ ਪੂਤ ਨਾਮ ਬਿਨ ਸਿਮਰਨ ਜੈ ਸੇ ਸਿੰਘ ਸਤਾਰਾ ਬੋਲਹ ਕੂਰ ਸਾਕਤ ਮੁਖ ਕਾਰਾ ਬਿਨ ਸਿਮਰਨ ਘਰ ਦਬ ਕੀ ਨਿਆਈ ਸਾਕਤ ਥਾਨ ਭ੍ਰਿਸ਼ਟ ਫਰਾਹੀ ਬਿਨ ਸਿਮਰਨ ਕੂਕਰ ਹਰ ਕਾਇਆ ਸਾਖਤ ਲੋਭੀ ਬੰਦ ਨਾ ਪਾਇਆ ਬਿਨ ਸਿਮਰਨ ਹੈ ਆਤਮ ਘਾਤੀ ਸਾਖਤ ਨੀਚ ਤਿਸ ਕੁੱਲ ਨਹੀਂ ਜਾਤੀ ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਲਾਇਆ ਕਹਉ ਨਾਨਕ ਗੁਰ ਜਗਤ ਤਰਾਇਆ ਗੌੜੀ ਮਹੱਲਾ ਪੰਜਵਾ ਗੁਰ ਕੈ ਬਚਨ ਮੋਹਿ ਪਰਮ ਗਤ ਪਾਈ ਗੁਰ ਪੂਰੈ ਮੇਰੀ ਪੈਜ ਰਖਾਈ ਗੁਰ ਕੈ ਬਚਨ ਧਿਆਉ ਮੋਹਿ ਨਾਉ ਗੁਰ ਪ੍ਰਸਾਦ ਮੋਹਿ ਮਿਲਿਆ ਥਾਉ ਰਹਾਉ ਗੁਰ ਕੈ ਬਚਨ ਸੁਣ ਰਸਨ ਵਖਾਣੀ ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ ਗੁਰ ਕੈ ਬਚਨ ਮਿਟਿਆ ਮੇਰਾ ਆਪ ਗੁਰ ਕੀ ਦਇਆ ਤੇ ਮੇਰਾ ਵੱਡ ਪਰਤਾਪ ਗੁਰ ਕੈ ਬਚਨ ਮਿਟਿਆ ਮੇਰਾ ਭਰਮ ਗੁਰ ਕੈ ਬਚਨ ਪੇਖਿਓ ਸਭ ਬ੍ਰਹਮ ਗੁਰ ਕਾ ਬਚਨ ਕੀਨੋ ਰਾਜ ਜੋਗ ਗੁਰ ਕੈ ਸੰਗ ਤਰਿਆ ਸਭ ਲੋਗ ਗੁਰ ਕੈ ਬਚਨ ਮੇਰੇ ਕਾਰਜ ਸਿਧ ਗੁਰ ਕੈ ਬਚਨ ਪਾਇਆ ਨਾਉ ਨਿਦ ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ ਤਿਸ ਕੀ ਕਟਿਐ ਜਮ ਕੀ 파ਸਾ ਗੁਰ ਕੈ ਬਚਨ ਜਾਗਿਆ ਮੇਰਾ ਕਰਮ ਨਾਨਕ ਗੁਰ ਭੇਟਿਆ ਪਾਰ ਬ੍ਰਹਮ ਗੌੜੀ ਮਹਾਲ